ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਾਲੂ ਹੋਈ ਹੋਈ ਹੈ ਸਰ, ਜਿਸ ਤਰ੍ਹਾਂ ਤੁਸੀਂ ਨਿਰੰਤਰ ਲੈ ਕੇ ਆ ਰਹੇ ਹੋ ਨਸ਼ਾ ਛੁਡਾਊ ਕੇਂਦਰ ਵਿੱਚ ਜੋ ਨਸ਼ੇ ਦੇ ਆਦੀ ਨੇ, ਸਰ ਕੀ ਕਹਿਣਾ ਚਾਹੋਗੇ?
ਜੋ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਸ ਦੇ ਅਨੁਸਾਰ ਸਾਨੂੰ ਸਾਡੇ ਐਸਐਸਪੀ ਸਾਹਿਬ ਵੱਲੋਂ ਜੋ ਸਾਨੂੰ ਗਾਈਡਲਾਈਨ ਮਿਲੀਆਂ ਤੇ ਅਸੀਂ ਡੇਲੀ ਸਾਡਾ ਇਹ ਪ੍ਰੋਸੈਸ ਚੱਲ ਰਿਹਾ। ਅਸੀਂ ਜਿਹੜੇ ਤਾਂ ਨਸ਼ਾ ਵੇਚ ਰਹੇ ਆ, ਉਹਨਾਂ ਤੇ ਅਸੀਂ ਸ਼ਿਕੰਜਾ ਕੱਸਿਆ ਹੋਇਆ ਵਾ। ਉਹਨਾਂ ਨੂੰ ਫੜ ਕੇ ਅਸੀਂ ਸਲਾਖਾਂ ਦੇ ਪਿੱਛੇ ਭੇਜ ਰਹੇ ਹਾਂ, ਵੱਧ ਤੋਂ ਵੱਧ ਉਹਨਾਂ 'ਤੇ ਪਰਚੇ ਦਰਜ ਹੋ ਰਹੇ ਆ। ਦੂਜਾ ਇਹਦਾ ਪੁਆਇੰਟ ਇਹ ਹੈ ਕਿ ਅਸੀਂ ਜੇ ਉਹਨਾਂ ਨੌਜਵਾਨਾਂ ਨੂੰ ਅਪੀਲ ਕਰ ਰਹੇ ਹਾਂ ਕਿ ਜਿਹੜੇ ਨੌਜਵਾਨ ਇਸ ਦਲਦਲ ਵਿੱਚ ਫਸ ਚੁੱਕੇ ਹਨ, ਜਿਹੜੇ ਚਾਹੁੰਦੇ ਹਨ ਅਸੀਂ ਨਿਕਲਣਾ ਚਾਹੁੰਦੇ ਹਾਂ, ਉਸ ਦੌਰਾਨ ਸਾਨੂੰ ਜਿਹੜੇ ਸਾਨੂੰ ਅਪਰੋਚ ਕਰਦੇ, ਅਸੀਂ ਉਹਨਾਂ ਨੂੰ ਗਾਈਡ ਕਰਦੇ ਜਾ ਕੇ। ਅੱਜ ਹੀ ਮੈਂ ਦੋ ਨੌਜਵਾਨ ਲਿਆਂਦੇ ਆ, ਇਹ ਇਹਨਾਂ ਦੇ ਪਰਿਵਾਰਾਂ ਨਾਲ ਵੀ ਸਹਿਮਤੀ ਪੂਰੀ ਹੋਈ ਹੈ। ਇਹ ਕਹਿੰਦੇ ਵੀ ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ ਤੇ ਮੈਂ ਇਹਨਾਂ ਨੂੰ ਇੱਥੇ de addiction centre civil hospital Firozpur 'ਚ ਲੈ ਕੇ ਇਹਨਾਂ ਨੂੰ ਦਾਖਲ ਕਰਾ ਰਿਹਾ। ਹੋਰਾਂ ਨੂੰ ਵੀ ਮੈਂ ਅਪੀਲ ਕਰਦਾ ਨੌਜਵਾਨਾਂ ਨੂੰ ਵੀ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਨੇ, ਮੇਰੇ ਨਾਲ ਕੰਟੈਕਟ ਕਰਨ। ਮੈਂ ਆਪਦੇ ਤੌਰ ਤੇ ਉਹਨਾਂ ਦਾ ਇਲਾਜ ਵੀ ਕਰਾਊਂਗਾ, ਉਹਨਾਂ ਦੀ ਹੈਲਪ ਵੀ ਕਰੂੰਗਾ।
ਸਰ, ਜਿਹੜੇ ਤੁਸੀਂ ਪਹਿਲਾਂ ਵੀ ਨਸ਼ਾ ਛੁਡਾਊ ਕੇਂਦਰ ਵਿੱਚ ਛੱਡ ਕੇ ਗਏ ਹੋ, ਉਹ ਫਿਲਹਾਲ ਠੀਕ ਵੀ ਹੋ ਰਹੇ ਨੇ, ਉਹਨਾਂ ਨੇ ਨਸ਼ਾ ਵੀ ਛੱਡਿਆ, ਕੀ ਕਹਿਣਾ ਚਾਹੋਗੇ?
ਬਿਲਕੁਲ ਠੀਕ ਹੋ ਰਹੇ ਜੀ, ਅਸੀਂ ਰੈਗੂਲਰ ਉਹਨਾਂ ਨੂੰ ਮਿਲਦੇ ਵੀ ਆ ਕੇ ਮੋਟੀਵੇਟ ਵੀ ਕਰ ਰਹੇ ਹਾਂ ਤੇ ਉਹ ਪੂਰੀ ਤਰ੍ਹਾਂ ਅੱਜ ਦੀ ਤਰੀਕ ਵਿੱਚ ਉਹ ਕੋਸ਼ਿਸ਼ ਕਰ ਰਹੇ ਹੈ ਔਰ ਸਾਨੂੰ ਉਮੀਦ ਹੈ ਵੀ ਅਸੀਂ ਇਸ ਮਿਸ਼ਨ ਵਿੱਚ ਸਫਲ ਹੋਵਾਂਗੇ।
ਸਰ, ਨੌਜਵਾਨਾਂ ਨੂੰ ਤੁਸੀਂ ਆਪਦੇ ਵੱਲੋਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਆਓ ਆਪਾਂ ਸਾਰੇ ਜਣੇ ਰਲ ਮਿਲ ਕੇ ਇੱਕ ਨਵੇਂ ਸਮਾਜ ਦੀ ਸਿਰਜਣਾ ਕਰੀਏ, ਜਿਸ ਨੂੰ ਨਸ਼ਾ ਮੁਕਤ ਸਮਾਜ ਕਿਹਾ ਜਾਵੇ। ਤੇ ਮੈਂ ਚਾਹੁੰਦਾ ਕਿ ਸਾਰੇ ਨੌਜਵਾਨ ਜਿਹੜੇ ਕੋਈ ਨਸ਼ੇ ਦੀ ਦਲਦਲ 'ਚ ਫਸੇ ਆ, ਮੇਰੇ ਨਾਲ ਕੰਟੈਕਟ ਕਰਨ। ਮੈਂ ਵਾਰ-ਵਾਰ ਕਹਿੰਦਾ, ਮੈਂ ਉਹਨਾਂ ਦੀ ਹੈਲਪ ਕਰੂੰਗਾ ਔਰ ਉਹਨਾਂ ਨੂੰ ਮੈਡੀਸਨ ਵੀ ਦਵਾਊਂਗਾ।
ਸਰ, ਇਹ ਜਿਹੜੀ ਮੁਹਿੰਮ ਚੱਲ ਰਹੀ ਹੈ, ਇਹ ਤੁਸੀਂ ਨਿਰੰਤਰ ਜਾਰੀ ਰੱਖੋਗੇ ਸਰ?
ਬਿਲਕੁਲ ਜੀ, ਸਾਰੇ ਪੰਜਾਬ ਪੁਲਿਸ ਕਰ ਰਹੀ ਹੈ ਇਸ ਤੇ ਵਰਕ। ਅਸੀਂ ਸਾਰੇ ਪੂਰਾ ਪ੍ਰੋਸੈਸ ਨੂੰ ਫੋਲੋ ਕਰ ਰਹੇ ਹਾਂ ਤੇ ਜਿਵੇਂ ਵੀ ਸਾਨੂੰ ਗਾਈਡਲਾਈਨ ਮਿਲ ਰਹੀਆਂ ਨੇ, ਉਸ ਅਨੁਸਾਰ ਅਸੀਂ ਚੱਲ ਰਹੇ ਹਾਂ।
ਬੇਟਾ, ਜੋ ਐਸਐਚਓ ਜਤਿੰਦਰ ਸਿੰਘ ਤੁਹਾਨੂੰ ਇੱਥੇ ਲੈ ਕੇ ਆਏ ਨੇ ਨਸ਼ਾ ਛੁਡਾਊ ਕੇਂਦਰ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਸਰ, ਕਹਿਣਾ ਚਾਹੁੰਦੇ ਹਾਂ ਵੀ ਨਸ਼ਾ ਛੱਡਣਾ ਚਾਹੁੰਦੇ ਹਾਂ ਅਸੀਂ। ਬਹੁਤ ਵਧੀਆ ਕਰਕੇ ਜੋ ਵੀ ਕਰਦੇ ਨੇ, ਵਧੀਆ ਕਰਦੇ ਪਏ ਨੇ। ਸਾਡੇ ਘਰ ਦੇ ਰਜਾਮੰਦੀ ਨਾਲ ਹੀ ਲੈ ਕੇ ਆਏ ਨੇ।
ਕਿੰਨੇ ਚਿਰ ਤੋਂ ਨਸ਼ਾ ਕਰਦੇ ਪਏ ਹੋ?
ਨਸ਼ਾ ਤਾਂ ਬਹੁਤ ਟਾਈਮ ਹੋ ਗਿਆ ਕਰਦੇ ਨੂੰ।
ਤੇ ਇਹ ਘਰਦਿਆਂ ਦੀ ਰਜਾਮੰਦੀ ਨਾਲ ਐਸਐਚਓ ਸਾਹਿਬ ਤੁਹਾਨੂੰ ਲੈ ਕੇ ਆਏ ਨੇ ਨਸ਼ਾ ਛੁਡਾਊ?
ਘਰਦਿਆਂ ਦੀ ਰਜਾਮੰਦੀ ਨਾਲ ਹੀ ਲੈ ਕੇ ਆਏ ਸਨ।
ਕੌਣ ਲੈ ਕੇ ਆਏ ਤੁਹਾਨੂੰ ਇੱਥੇ?
ਐਸਐਚਓ ਸਾਹਿਬ ਹੀ ਲੈ ਕੇ ਆਏ।
ਹਾਂਜੀ?
ਐਸਐਚਓ ਸਾਹਿਬ ਲੈ ਕੇ ਆਏ।
ਠੀਕ ਹੈ ਜੀ। ਕਿਹੜੇ ਸਿਟੀ ਦੇ?
City sir. City ਦੇ ਐਸਐਚਓ ਸਾਹਿਬ।
ਹੁਣ ਤੁਹਾਨੂੰ ਕਿਸ ਤਰ੍ਹਾਂ ਦਾ ਫੀਲ ਹੋ ਰਿਹਾ?
ਸਾਨੂੰ ਸਰ ਵਧੀਆ ਹੋ ਰਿਹਾ ਫੀਲ, ਮਤਲਬ ਕਿ ਨਸ਼ਾ ਛੱਡ ਰਹੇ ਅਸੀਂ, ਸਾਨੂੰ ਵਧੀਆ ਫੀਲ ਹੋ ਰਿਹਾ।